ਪਤੀ ਪਤਨੀ ਦੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੀ। ਦੋਸਤੋ, ਅਹ, ਤੁਹਾਡੇ ਜੇ ਗੱਲ ਕਰੀਏ ਤਾਂ ਪਤੀ ਦੀ ਪਤਨੀ ਉਹਦੇ ਯਾਰਾਂ ਦੀ ਕੀ ਲੱਗੀ? ਭਰਜਾਈ। ਭਰਜਾਈ ਹੁੰਦੀ ਹੈ ਰਿਸਪੈਕਟਡ, ਪਰ ਜੇ ਉਹੀ ਭਰਜਾਈ ਨੂੰ ਕਾਲ ਗਰਲ ਬਣਾ ਕੇ ਉਸ ਦੇ ਨਾਲ ਸੈਕਸ਼ੂਅਲ ਰਿਲੇਸ਼ਨ ਬਣਾਏ ਜਾਣ ਤਾਂ ਫਿਰ ਇਸ ਨੂੰ ਕੀ ਕਿਹਾ ਜਾਵੇ? ਉਹ ਵੀ ਪਤੀ ਦੇ ਵੱਲੋਂ ਇਹ ਹਰਕਤ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ, Noor Varjot Talks ਤੁਸੀਂ ਦੇਖ ਰਹੇ ਹੋ। ਸੋ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ। ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਕਿਉਂਕਿ ਅਸੀਂ ਤੁਹਾਡੇ ਨਾਲ ਜਾਣਕਾਰੀਆਂ ਸਮਾਜ ਦੇ ਵਿੱਚ ਹੋ ਰਹੀਆਂ ਜੋ ਚੀਜ਼ਾਂ ਨੇ, ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ, ਤਾਂ ਉਹਨਾਂ ਤੋਂ ਤੁਹਾਨੂੰ ਅਵੇਅਰ ਕਰਨ ਦੇ ਲਈ ਸਾਂਝੇ ਕਰਦੇ। ਤੁਸੀਂ ਸਬਸਕ੍ਰਾਈਬ ਕਰ ਦਿਓ YouTube ਨੂੰ ਔਰ ਬਾਕੀ Facebook account ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਅੱਜ ਦੀ ਇਹ ਜਾਣਕਾਰੀ ਮੈਂ ਇਸ ਕਰਕੇ ਸਾਂਝੀ ਕਰ ਰਹੀ ਕਿਉਂਕਿ ਪਤੀ ਪਤਨੀ ਦੇ ਰਿਸ਼ਤੇ ਦਾ ਵਿਸ਼ਵਾਸ ਟੁੱਟਣ ਵਾਲੀ ਇਹ ਜਾਣਕਾਰੀ ਹੈ। ਰਿਸ਼ਤੇ ਤਾਰ-ਤਾਰ ਹੋ ਗਏ, ਇਮੋਸ਼ਨਸ ਨਹੀਂ ਰਹੇ। ਪਤੀ ਉਹ ਹੁੰਦਾ ਹੈ ਕਿ ਪਿਓ ਤੇ ਭਰਾ ਤੋਂ ਬਾਅਦ ਅਗਲੀ ਜ਼ਿੰਮੇਵਾਰੀ ਪਤੀ ਦੀ ਹੁੰਦੀ ਹੈ, ਜਿਹਦੇ ਇਰਦ-ਗਿਰਦ ਔਰਤ ਰਹਿੰਦੀ ਹੈ। ਪਿਓ ਆਪਣੀ ਧੀ ਨੂੰ ਇਸ ਕਰਕੇ ਵਿਆਹੁੰਦਾ ਹੈ, ਮੁੰਡਾ ਇਸ ਕਰਕੇ ਲੱਭਿਆ ਜਾਂਦਾ ਕਿ ਉਹਦੀ ਲੜਕੀ ਸੇਫ ਰਵੇ, ਉਹਦੇ ਨਾਲ ਇਨ ਫਿਊਚਰ ਉਹ ਬੰਦਾ ਉਹਨੂੰ ਸਾਂਭੇ ਤੇ ਉਹ ਬੰਦਾ ਠੀਕ ਹੋਵੇ। ਪਰ ਇੱਥੇ ਤਾਂ ਪਤੀ ਨੇ ਹੀ ਆਪਣੀ ਪਤਨੀ ਨੂੰ ਕਾਲ ਗਰਲ ਬਣਾ ਦਿੱਤਾ ਤੇ ਆਪਣੇ ਦੋਸਤਾਂ ਤੋਂ ਉਸਦਾ ਰੇਪ ਕਰਵਾ ਦਿੱਤਾ। ਸੁਣ ਕੇ ਬੇਹੱਦ ਹੈਰਾਨੀ ਹੋਊਗੀ, ਪਰ ਖਬਰ ਬਿਲਕੁਲ ਸੱਚੀ ਹੈ। ਕੋਚਿੰਗ ਸਿਟੀ ਕੋਟਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਨੂੰ ਕਾਲ ਗਰਲ ਬਣਾਇਆ ਔਰ ਆਪਣੇ ਯਾਰਾਂ ਨੂੰ ਰੇਪ ਕਰਨ ਦੇ ਲਈ ਘਰੇ ਬੁਲਾ ਦਿੱਤਾ। ਯਾਨੀ ਕਿ ਕਹਿ ਲਓ ਕਿ ਬਿਜ਼ਨਸ ਹੀ ਇੱਕ ਤਰ੍ਹਾਂ ਦਾ ਚਲਾ ਰੱਖਿਆ ਸੀਗਾ। ਔਰਤ ਅਲਾਉ ਨਹੀਂ ਸੀ ਕਰਦੀ, ਪਤਨੀ ਕਹਿੰਦੀ ਸੀ ਕਿ ਮੈਂ ਨਹੀਂ ਇਸ ਤਰ੍ਹਾਂ ਦਾ ਕੁਝ ਵੀ ਕਰਨਾ। ਉਹਦੇ ਨਾਲ ਫਿਰ ਉਹ ਬਦਤਮੀਜ਼ੀ ਕਰਦਾ ਸੀਗਾ, ਕੁੱਟਮਾਰ ਕਰਦਾ ਸੀ ਤੇ ਫਿਰ ਔਰਤ ਕਿਸ ਨੂੰ ਦੱਸਦੀ? ਸਾਡੀ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਹੁੰਦਾ ਕਿ ਅਸੀਂ ਮਾਮਲਾ ਇਸੇ ਤਰ੍ਹਾਂ ਦਬਾ ਲਈਏ, ਜੇ ਗੱਲ ਕਰਾਂਗੇ ਤਾਂ ਬੇਇੱਜ਼ਤੀ ਵੀ ਆਪਣੀ ਆ ਔਰ ਫਿਰ ਸਮਾਜ ਕੀ ਸੋਚੂਗਾ ਕਿ ਇਹਦੇ ਪਤੀ ਨੇ ਕਿਉਂ ਕੱਢਤਾ, ਕਿਉਂਕਿ ਅਕਸਰ ਮੁੰਡਿਆਂ ਨੂੰ ਹਮੇਸ਼ਾ ਸਹੀ ਕਹਿ ਦਿੱਤਾ ਜਾਂਦਾ, ਪਰ ਕੁੜੀ ਜੇ ਕੁਛ ਵੀ ਮਾੜਾ ਜਿਹਾ ਕਰਦੇ, ਬਿਨਾਂ ਗੱਲ ਤੋਂ ਚਿੱਟੀ ਚਾਦਰ ਤੇ ਜਿਹੜਾ ਦਾਗ ਲੱਗ ਜਾਂਦਾ। ਸੋ ਇਸੇ ਤਰ੍ਹਾਂ ਔਰਤ ਡਰਦੀ ਰਹੀ, ਡਰਦੀ ਰਹੀ ਤੇ ਉਹ ਕੁੱਟ ਖਾਂਦੀ ਰਹੀ ਤੇ ਆਪਣਾ ਰੇਪ ਕਰਵਾਉਂਦੀ ਰਹੀ। ਤਾਂ ਅਚਾਨਕ ਇੱਕ ਦਿਨ ਕੀ ਹੋਇਆ ਕਿ ਉਸ ਵਿਅਕਤੀ ਨੇ ਆਪਣੇ ਦੋਸਤ ਨੂੰ ਬੁਲਾਇਆ। ਇਹ ਨਹੀਂ ਕਿਹਾ ਕਿ ਉਹ ਉਸਦੀ ਵਾਈਫ ਹੈ, ਇਹ ਕਿਹਾ ਕਿ ਕਾਲ ਗਰਲ ਹੈ। ਉਹਨੇ ਆਪਣੇ ਘਰੇ ਬੁਲਾਇਆ ਆਪਣੇ ਦੋਸਤ ਨੂੰ ਤੇ ਉਸਦੇ ਦੋਸਤ ਨੇ ਰੇਪ ਕਰ ਦਿੱਤਾ। ਹਾਲਾਂਕਿ ਦੋਸਤ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀਗੀ ਕਿ ਇਹ ਵਿਅਕਤੀ ਦੀ ਪਤਨੀ ਹੈ ਜਾਂ ਕੋਈ ਕਾਲ ਗਰਲ। ਸੋ ਇਸੇ ਤਰ੍ਹਾਂ ਉਸਨੇ ਧੰਦਾ ਚਲਾ ਰੱਖਿਆ ਸੀਗਾ, ਆਪਣੀ ਪਤਨੀ ਤੋਂ ਹੋਰਾਂ ਲੋਕਾਂ ਨੂੰ ਫੋਨ ਕਰਾਉਂਦਾ ਸੀਗਾ, ਇਨਫਲੂਐਂਸ ਕਰਦਾ ਸੀ ਤੁਸੀਂ ਆਓ, ਫਿਜ਼ੀਕਲ ਰਿਲੇਸ਼ਨਸ ਬਣਾਓ, ਇਸ ਤਰ੍ਹਾਂ ਗੱਲਾਂ ਕਰਾਉਂਦਾ ਹੁੰਦਾ ਸੀਗਾ। ਇਹ ਕਿਸ ਤਰ੍ਹਾਂ ਦਾ ਰਿਸ਼ਤਾ ਹੋ ਗਿਆ? ਤੁਸੀਂ ਵਿਆਹ ਕਰਾਇਆ ਜਾਂ ਫਿਰ ਕੋਈ ਨਵਾਂ ਵਪਾਰ ਚਲਾਇਆ? ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਢਾਈ ਸਾਲ ਹੋ ਗਏ ਸੀ ਇਹਨਾਂ ਦੇ ਵਿਆਹ ਨੂੰ ਔਰ ਇੱਕ ਛੋਟੀ ਬੱਚੀ ਵੀ ਹੈ ਇਹਨਾਂ ਦੇ ਕੋਲੇ ਔਰ ਇਹ ਇੰਜੀਨੀਅਰ ਹੈ ਲੜਕਾ ਔਰ ਆਪਣੇ ਪਿਤਾ ਦੇ ਨਾਲ ਹੈਲਪ ਵੀ ਕਰਦਾ ਹੈ। ਇਸ ਦਾ ਪਿਤਾ ਵੀ ਕੋਈ ਵਪਾਰੀ ਹੈ।
ਪਰ ਆਪਣੀ ਪਤਨੀ ਦੇ ਨਾਲ ਕਿਸੇ ਹੋਰ ਨੂੰ ਕਰਨਾ, ਮਤਲਬ ਕੋਈ ਬੰਦਾ ਕਿਵੇਂ ਸੋਚ ਸਕਦਾ ਹੈ? ਇਹ ਐਡਾ ਦਿਲ ਬੰਦਾ ਕਿੱਥੋਂ ਲੈ ਆਇਆ ਕਿ ਤੁਹਾਡੀ ਪਤਨੀ ਨੂੰ ਕੋਈ ਅੱਖ ਚੱਕ ਕੇ ਦੇਖ ਵੀ ਜਾਏ ਨਾ, ਤੁਹਾਡਾ ਖੂਨ ਖੌਲ ਜਾਂਦਾ ਕਿ ਮੇਰੀ ਘਰ ਵਾਲੀ ਵੱਲ ਤੂੰ ਦੇਖਿਆ ਕਿਉਂ, ਤੂੰ ਮੇਰੀ ਘਰ ਵਾਲੀ ਨੂੰ ਬੋਲਿਆ ਕਿਉਂ, ਆਪਣੇ ਯਾਰਾਂ ਨੂੰ ਬੁਲਾ ਕੇ ਰੇਪ ਕਰਾ ਰਿਹਾ। ਸੋ ਬਹੁਤ ਹੀ ਘਟੀਆ ਲੱਗੀ ਇਹ ਘਟਨਾ। ਔਰ ਉਸ ਤੋਂ ਬਾਅਦ ਕਿੰਨਾ ਕੁ ਟਾਈਮ ਬੰਦਾ ਬਰਦਾਸ਼ਤ ਕਰਦਾ, ਘੁੱਟ-ਘੁੱਟ ਕੇ ਮਰਦਾ ਹੈ। ਫਿਰ ਉਸ ਤੋਂ ਬਾਅਦ ਉਹ ਲੜਕੀ ਨੇ ਆਪਣੇ ਘਰਦਿਆਂ ਨਾਲ ਗੱਲਬਾਤ ਕੀਤੀ, ਉਹਨੇ ਦੱਸਿਆ ਕਿ ਮੇਰੇ ਨਾਲ ਤਾਂ ਆਹ ਕੁਛ ਹੋ ਰਿਹਾ, ਇਹ ਬੰਦਾ ਗਲਤ ਕਰ ਰਿਹਾ ਹੈ, ਇਹ ਧੱਕੇ ਨਾਲ ਸੈਕਸ ਕਰਵਾ ਰਿਹਾ ਹੈ। ਤੇ ਉਸ ਤੋਂ ਬਾਅਦ ਇਹ ਵਿਅਕਤੀ ਹੈ ਜੋ ਇਸ ਤੇ ਕਾਰਵਾਈ ਹੋਈ। ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਬੰਦੇ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਅੱਗੇ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਪਰ ਤੁਸੀਂ ਦੇਖੋ ਕਿ ਸਮਾਜ ਦੇ ਵਿੱਚ ਕੀ ਕੁਝ ਹੋ ਰਿਹਾ ਸੀ। ਕਿਸੇ ਰਿਸ਼ਤੇ ਨੂੰ ਪਿਓਰ ਨਹੀਂ ਮੰਨ ਸਕਦੇ। ਕੋਈ ਵੀ ਰਿਸ਼ਤਾ ਕਹਿ ਲਈਏ, ਪਤੀ ਪਤਨੀ ਦਾ ਰਿਸ਼ਤਾ ਦਿਲੋਂ ਰੂਹੀ ਰਿਸ਼ਤਾ ਬਣ ਜਾਂਦਾ ਹੈ ਨਾ, ਤਾਂ ਉਹ ਰਿਸ਼ਤਾ ਕਿੱਥੇ ਗਿਆ? ਰਿਸ਼ਤੇ ਦੇ ਵਿੱਚ ਕੁਝ ਰਿਹਾ ਹੀ ਨਹੀਂ। ਭੈਣ ਭਰਾ ਦੇ ਰਿਸ਼ਤੇ ਦੀ ਗੱਲ ਕਰ ਲਓ, ਪਿਓ ਧੀ ਦੇ ਰਿਸ਼ਤੇ ਦੀ ਗੱਲ ਕਰ ਲਓ, ਮਾਂ ਪੁੱਤ ਦੇ ਰਿਸ਼ਤੇ ਦੀ ਗੱਲ ਕਰ ਲਓ, ਅੱਜ ਕੱਲ ਕੋਈ ਵੀ ਆਪਣੇ ਰਿਸ਼ਤਿਆਂ ਨੂੰ ਲੈ ਕੇ ਸੀਰੀਅਸ ਨਹੀਂ ਹੈਗਾ। ਸੋ ਕੋਈ ਵੀ ਆਪਣਾ ਮਤਲਬ ਸੋਚਦਾ ਹੈ, ਫਾਇਦਾ ਸੋਚਦਾ ਹੈ, ਪਰ ਇਸ ਤਰ੍ਹਾਂ ਦਾ ਦਿਲ ਕਿੱਥੋਂ ਆ ਗਿਆ ਕਿ ਆਪਣੀ ਪਤਨੀ ਨੂੰ ਹੀ ਕਿਸੇ ਦੇ ਨਾਲ ਸ਼ੇਅਰ ਕਰ ਲੈਣਾ? ਸੋ ਬਹੁਤ ਹੀ ਵਾਹੀਆਤ ਗੱਲ ਹੈ।